ਅੱਜ ਆਏ ਵੀ rajpura ਵਾਲੀ ਮੰਡੀ ਮਾ, ਅਨਾਜ ਮੰਡੀ ਮਾ, ਸਭ ਤੋਂ ਬੜੀ ਮੰਡੀ ਜਿਹੜੀ। ਤੇ ਉਹ ਆਪਣੇ ਆੜਤੀ ਕੀ ਦੁਕਾਨ। ਬਾਕੀ ਆਪਾਂ ਲੈ ਕੇ ਆਏ ਤੇ ਇੱਕ ਕਿੱਲੇ ਦੀ ਜੀਰੀ ਅਠਾਰਾਂ ਸੰਤਾਲੀ, ਤੇ ਇੱਕ ਕਿੱਲੇ ਮਾ ਤੇ ਵੀ ਇੰਨੀ ਕੁ ਜੀਰੀ ਨਿਕਲੀ ਆ, ਦਸ ਬਾਰਾਂ ਕੁਇੰਟਲ ਹੋਣਗੇ ਅੱਧ। ਤੇ ਬਾਕੀ ਇੰਨਾ ਆਏ ਵੀ ਘਰ ਕਾ ਸਮਾਨ ਵੀ ਲੈਣਾ ਗੱਡੀ ਲੈ ਕੇ, ਤੇ ਚੱਲਦੇ ਆ ਫਿਰ ਮਾਰਕੀਟ ਮਾ। ਅੱਜ rajpura ਵਾਲੀ ਮੰਡੀ ਮੈਂ ਆਪਣੀ ਪਹਿਲੀ ਟਰਾਲੀ ਮਿਲ ਗਈ, ਜਿਹੜੀ ਆਪਣੇ ਕੋਲ ਪਹਿਲੀ ਸੀ। ਤੇ ਫਿਰ ਆਪਾਂ ਨੇ ਵੇਚ ਕੇ ਆ ਟਰਾਲਾ ਬਣਵਾ ਲਿਆ ਤਾ। ਜਿਹੜੇ ਬਾਈ ਲੈ ਕੇ ਗਏ ਤੇ ਉਹੀ ਲੈ ਕੇ ਆਏ ਤੇ ਮੰਡੀ ਮੈਂ ਵੀ ਸਰਹੰਦ ਕੋਲ ਗਏ। ਤੇ ਚੱਲਦੇ ਆ ਫਿਰ ਗੱਡੀ ਲੈ ਕੇ। ਤੇ ਚੀਜ਼ ਲੋ ਬਈ, ਸਮਾਨ ਸਮੂਨ ਤੇ ਲੈ ਤੇ ਤਾਰਾਂ ਤੂਰਾਂ ਲੱਕੜੀ ਵਾਲਾ, ਹੁਣ ਲੱਦਣ ਜਾਣਾ ਟਰਾਲੇ ਮਾ ਆਪਣੇ ਵਾਲੇ ਮਾ। ਤੇ ਜੀਰੀ ਕੀ ਲੱਗਣ ਲੱਗੀ ਬੋਲੀ ਬਈ ਸ਼ਾਮ ਟਾਈਮ, ਤੇ ਦੇਖ ਲਓ। ਬਾਕੀ ਹੁਣ ਤਾਂ ਭੀੜ ਘਟ ਗਈ, ਪਹਿਲਾਂ ਬਹੁਤ ਸੀ। ਚੌਵੀ ਚੌਵੀ ਫੁੱਟੇ ਵੀ ਟਰਾਲੇ ਆਏ ਵੀ ਨੇ।
ਤੀਹ, ਪੰਜਾਹ, ਪਚਵੰਜਾ, ਇੱਕ ਵਾਰੀ ਪੈਂਤੀ ਸੌ ਜਾਏ। ਦੇਖੋ ਜੀ, ਇਹ ਬੋਲੋ ਜੀ।
तो भैया मैं तो लगवा लूंगा।
ਹੁਣੇ ਨਾ ਕੂੜੋ ਮਾਰ।
ਕੂੜੋ ਕਿੱਥੋਂ ਦੀ ਜੀ ਤੂੰ
ਚਲੋ ਹੀ ਨਾ ਨਹੀਂ ਜਾ ਮਾਰ ਕੇ ਲਾਓ।
ਤੂੰ ਮੈਂ ਬਜਾ ਨਾ ਮੈਂ ਬਾਜੇਗਾ।
ਨਾ ਨਾ ਬੱਜੇ ਨਹੀਂ ਦੇਣਾ।
ਛੇ ਸਿੱਟਾਂ ਨਹੀਂ ਸੀ ਜੇ ਸਵਾ ਛੇ ਵਜੇ।